ਜਦੋਂ ਮੈਂ ਆਇਆ ਨਾ ਤੇ ਮੈਂ ਆ ਕੇ ਕਿਹਾ ਵੀ ਆਹ ਲੋਕੇਸ਼ਨ ਹੈ, ਸਾਨੂੰ ਬੰਦਿਆਂ ਨੇ ਲੋਕੇਸ਼ਨ ਵਾਲਿਆਂ ਨੇ ਸੱਦਿਆ। ਯਾਰ ਇਹ ਲੋਕੇਸ਼ਨ ਨਹੀਂ ਗੀ, ਫੋਟੋ ਖਿੱਚਣ ਆ ਜਾਂਦੇ ਆ ਲੋਕ ਇੱਥੇ ਵੀ, ਪਰ ਲੋਕੇਸ਼ਨ ਨਹੀਂ ਗੀ, ਰੈਸਟੋਰੈਂਟ ਵੀ ਨਹੀਂ ਗਾ। ਅੰਦਰ ਚੱਲਦੇ ਆ, ਸਾਨੂੰ ਵੀ ਐਡ ਕਰਨ ਵਾਸਤੇ ਸੱਦਿਆ, ਪਰ ਹਜੇ ਤੱਕ ਇਹ ਸਮਝ ਨਹੀਂ ਆਇਆ। ਆਹ ਦੇਖੋ ਰੌਣਕਾਂ ਰਾਣਕਾਂ ਲੱਗੀਆਂ ਰਹਿੰਦੀਆਂ ਇੱਥੇ ਪੂਰੀਆਂ ਪ੍ਰੀਤ, ਐਵੇਂ ਕਰਕੇ। ਆਹ ਦੇਖੋ ਰੌਣਕਾਂ ਰਾਣਕਾਂ ਐਵੇਂ ਕਰਕੇ ਲੱਗੀਆਂ ਰਹਿੰਦੀਆਂ। ਅਸਲ ਦੇ ਵਿੱਚ ਨਾ ਸੱਜਣੋ, ਇੱਥੇ ਆ ਕੇ ਜਿਹੜਾ ਤਾਂ ਅੰਦਰ ਵੜੂਗਾ ਉਹ ਤਾਂ ਮਹਿਕ ਤੋਂ ਪਤਾ ਲੱਗ ਜੂਗਾ। ਅਸਲ ਦੇ ਵਿੱਚ ਨਾ ਬਰਾੜਾਂ ਦਾ ਘਲਾੜਾ ਹੈ ਸੱਜਣੋ। ਆਹ ਪ੍ਰੀਤ ਬਾਹਰਲੇ ਪਾਸੇ ਆ ਜਾ, ਤੁਹਾਨੂੰ ਮੈਂ ਦਿਖਾਵਾਂ, ਤੁਹਾਨੂੰ ਮੈਂ ਹੋਰ ਚੀਜ਼ਾਂ ਵੀ ਦਿਖਾਉਣਾ। ਕਈ ਸਵਾਲ ਆ ਜਿਹੜੇ ਇਹਨਾਂ ਤੋਂ ਪੁੱਛਣ ਵਾਲੇ ਆ, ਕਈ ਸਵਾਲ ਆ। ਬਾਹਰ ਆ, ਆ ਜਾ ਆ ਜਾ ਆ ਜਾ। ਇੱਧਰਲੇ ਪਾਸੇ ਆਉਂਗੇ ਨਾ ਤੁਹਾਨੂੰ ਹੋਰ ਵੀ ਤੁਹਾਨੂੰ ਕਈ ਸਵਾਲ ਆ ਜਿਹੜੇ ਪੁੱਛਣ ਵਾਲੇ ਆ, ਜਿਹੜੇ ਮੈਨੂੰ ਆ ਕੇ ਪਰੇਸ਼ਾਨ ਕਰਦੇ ਆ। ਇੱਕ ਸਵਾਲ ਤਾਂ ਇਹਨਾਂ ਦਾ ਇਹ ਆ ਵੀ ਆਹ ਦੇਖੋ ਯਾਰ, ਇਹਨਾਂ ਦੀ ਟਾਹਲੀ ਨੂੰ ਪੋਹ ਦੇ ਦਿਨਾਂ 'ਚ ਕੱਦੂ ਲੱਗੀ ਜਾਂਦੇ ਆ ਯਾਰ, ਲੋਕਾਂ ਨੂੰ ਭਾਦੋਂ 'ਚ ਨਹੀਂ ਲੱਗਦੇ। ਆਹ ਦੇਖੋ ਬੇਲਾਂ ਤੇ ਕੱਦੂ ਲੱਗੀ ਜਾਂਦੇ ਆ, ਤੋਰੀਆਂ ਹਜੇ ਲੱਗੀ ਜਾਂਦੀਆਂ। ਉਹ ਦੇਖ ਪ੍ਰੀਤ, ਆਹ ਗਿਣਤੀ ਕੋਈ ਨਹੀਂ, ਐਡਾ ਫਲ ਲੱਗਿਆ ਪਿਆ। ਦੇਖ ਲੈ, ਆਹ ਵੇਖ, ਹੈ ਕੋਈ ਗਿਣਤੀ? ਲੈ ਲੈ ਇੰਨਾ ਫਲ ਚੱਕਿਆ ਬੇਲ ਨੇ, ਲੈ ਲੈ ਜਿੰਨੇ ਪੱਤੇ ਉਨੇ ਕੱਦੂ ਲੱਗੇ ਆ। ਫਿਰ ਹੋਰ ਸਵਾਲ ਪੁੱਛਣ ਵਾਲਾ ਇੱਕ ਪ੍ਰੀਤ, ਲੈ ਤੈਨੂੰ ਹੋਰ ਸਵਾਲ ਆ। ਮੈਂ ਇਹੋ ਜਿਹਾ ਇੰਜਣ ਹੀ ਨਹੀਂ ਦੇਖਿਆ। ਆ ਇੰਜਣ ਦੇਖਿਆ ਕਿਤੇ ਤੂੰ? ਸੈਲਫ ਸਟਾਰਟ ਆ ਇਹ, ਇੰਜਣ ਹੀ ਨਹੀਂ ਦੇਖਿਆ। ਇਹ ਵੀ ਸਵਾਲ ਪੁੱਛਣ ਵਾਲਾ। ਇੱਕ ਸਵਾਲ ਹੋਰ ਪੁੱਛਣ ਵਾਲਾ, ਬਾਈ ਗੋਗੀ ਦੇ ਮੁੰਡੇ ਦੇ ਨਾ ਚਾਦਰੇ ਤੇ ਮੋਰਨੀਆਂ ਬੜੀਆਂ ਤਕੜੀਆਂ ਪਾਈਆਂ ਵਾਂ, ਉਹ ਵੀ ਪੁੱਛਾਂਗੇ ਆਪਾਂ। ਆਪਣੇ ਨਾਲ ਬਰਾੜ ਬ੍ਰਦਰਸ ਆ, ਇਹਨਾਂ ਦੇ ਬੱਚਿਆਂ ਨੇ ਕੰਮ ਕੀਤਾ, ਡੀਪੀ ਸਾਹਿਬ ਆ, ਬਾਈ ਗੋਗੀ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਯਾਰ ਪਹਿਲਾਂ ਇੰਜਣ ਵਾਲੇ ਮੈਨੂੰ ਇੰਜਣ ਦੱਸੋ, ਇੰਜਣ ਕਿਹੜਾ, ਉਹ ਉਹ ਕਿੱਥੋਂ ਆਇਆ ਇੰਜਣ ਆਪਣੇ ਕੋਲੇ? ਉਹ
ਇੰਜਨ ਅਸੀਂ ਲਿਆਏ ਜੀ ਮਲੋਟ ਤੋਂ। ਉਹ ਉਹ ਮਹਿੰਦਰੀ ਦਾ ਆਈਸ਼ਰ ਵਾਲਿਆਂ ਦਾ ਇੰਜਨ ਆ ਉਹ।
ਉਹ ਕਾਹਦਾ ਇੰਜਣ ਆ ਉਹ? ਅੱਛਾ, ਉਹ ਜਿਹੜਾ ਏਅਰ ਕੂਲਰ ਇੰਜਣ ਆ ਜਿਹੜਾ ਮਹਿੰਦਰੀ ਕੋਈ ਦੱਸਦੇ ਆ ਵੀ ਉਹ ਨਿੱਕੇ ਨੂੰ, ਹਾਂ ਉਹ ਜਿਹੜਾ ਇੱਕ ਸਿਲੰਡਰ ਵਾਲਾ, ਉਹਦਾ ਇੰਜਣ ਆ ਇਹ।
ਹਾਂ ਹਾਂ, ਮਹਿੰਦਰੀ ਵਾਲਿਆਂ ਦਾ, ਇੱਕ ਸਿਲੰਡਰ ਵਾਲਾ।
ਨਾਲੇ ਤੇਲ ਘੱਟ ਖਾਂਦਾ, ਨਾਲੇ ਗਰਮ ਨਹੀਂ ਹੁੰਦਾ।
ਤੇਲ ਬਹੁਤ ਘੱਟ, ਗਰਮ ਨਹੀਂ ਹੁੰਦਾ।
ਗਰਮ ਹੋਣ ਦੀ ਸ਼ਿਕਾਇਤ ਤਾਂ ਨਹੀਂ ਆਈ ਐ?
ਬਿਲਕੁਲ ਨਹੀਂ, ਚਾਰ ਸਾਲ ਹੋ ਗਏ
ਚਾਰ ਸਾਲ ਹੋ ਗਏ ਐਂ ਚੱਲੀ ਜਾਂਦਾ।
ਐਂ ਹੀ ਚੱਲੀ ਜਾਂਦਾ ਲਗਾਤਾਰ।
ਤੇ ਘਲਾੜਾ ਚੱਲਦੇ ਨੂੰ ਕਿੰਨਾ ਚਿਰ ਹੋ ਗਿਆ?
ਚੌਥਾ ਸੀਜ਼ਨ ਹੈ ਇਹ।
ਮੈਨੂੰ ਆ ਐ ਲੱਗਦਾ ਆ ਆਮ ਤੌਰ ਤੇ ਨਾ ਘੋੜਿਆਂ ਦੇ ਫਾਰਮ ਪਾਏ ਹੁੰਦੇ ਆ ਇਸ ਤਰ੍ਹਾਂ ਦੇ।
ਇਹ ਅਸੀਂ ਮੈਂ ਸੋਚ ਕੇ ਚੱਲੇ ਸੀ ਪ੍ਰੀ ਵੈਡਿੰਗ ਵਾਲਾ ਸਿਸਟਮ ਨਾਲ ਕਰੀਏ,
ਲੈ ਗੱਲ ਬਣ ਗਈ ਨਾ। ਮੈਂ ਪਹਿਲਾਂ ਸ਼ੁਰੂ ਚ ਕਹਿ ਕੇ ਆਇਆ, ਮੈਂ ਕਿਹਾ ਯਾਰ ਮੈਨੂੰ ਲੋਕੇਸ਼ਨ ਲੱਗਦੀ ਐ।
ਹਾਂ, ਲੋਕੇਸ਼ਨ ਜਿਵੇਂ ਜਿਵੇਂ ਹੁਣ ਸਾਨੂੰ ਜਗ੍ਹਾ ਮਿਲੀ, ਨਾਲ ਉਹ ਸ਼ੁਰੂ ਕਰਨਾ, ਉਹਦੇ ਕੁਝ ਹੋਰ ਵੀ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਬਣਾ ਕੇ ਰੱਖਣਾ।
ਹਾਂਜੀ ਜੀ। ਅੱਛਾ, ਲੋਕੇਸ਼ਨ ਤਾਂ ਕਰਕੇ ਉਹ ਮੂਹਰਲਾ ਦਫ਼ਤਰ ਆ, ਉਹ ਉਵੇਂ ਬਣਾਇਆ।
ਤਾਂ ਮੂਹਰਲਾ ਤਾਂ ਉਵੇਂ
ਕੀ ਮਿਲਦਾ ਕੀ ਕੀ ਆ ਹੁਣ, ਕੀ ਕੀ ਦਿੰਨੇ ਆ? ਚਲੋ ਲੋਕੇਸ਼ਨ ਤਾਂ ਬਾਅਦ ਚ ਦੇਵਾਂਗੇ ਆਪਾਂ।
ਸਾਡੇ ਕੋਲ ਸਾਡੇ ਕੋਲੇ ਮੇਨ ਜਿਹੜਾ ਗੁੜ ਆ,
ਬਣਦਾ? ਹਾਂਜੀ, ਸਫਾਈ ਦਾ ਪੂਰਾ ਧਿਆਨ ਰੱਖਿਆ, ਮੱਖੀ ਜਾਣ ਨਹੀਂ ਦਿੰਦੇ ਅੰਦਰ।
ਬਿਲਕੁਲ ਨਹੀਂ
ਆ ਜਾਓ। ਬਣਦਾ ਕੀ ਕੀ ਹੈ ਜੀ? ਦੇਖੀ ਦੇਖੀ ਅੱਗੇ। ਹਾਂ, ਆ ਜਾਓ ਜੀ, ਆ ਜਾਓ। ਆਹ ਬਣੀ ਜਾਂਦਾ ਗੁੜ। ਗੁੜ ਤੋਂ ਇਲਾਵਾ ਕੀ ਕੀ ਬਣਦਾ ਜੀ ਆਪਣਾ?
ਗੁੜ ਆ, ਸ਼ੱਕਰ ਆਪਣੇ ਕੋਲੇ, ਤੇ ਦੋ ਤਰ੍ਹਾਂ ਦਾ ਗੁੜ ਹੋਰ ਆ, ਜਿਹੜਾ ਡਰਾਈ ਫਰੂਟ ਵਾਲਾ ਤੇ ਇੱਕ ਔਲੇ ਵਾਲਾ।
ਜੀ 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 ਜੀ। ਅੱਛਾ, ਔਲੇ ਵਾਲਾ ਗੁੜ, ਔਲੇ ਵਾਲਾ ਗੁੜ, ਔਲੇ ਵਾਲੇ ਗੁੜ ਦਾ ਕੀ ਫੰਕਸ਼ਨ?
ਉਹ ਹੁਣ ਗਰਮੀਆਂ ਦੇ ਵਿੱਚ ਹਾਜ਼ਮੇ ਵਾਸਤੇ ਬੜਾ ਵਧੀਆ ਔਲੇ ਵਾਲਾ।
ਔਲੇ ਵਾਲਾ ਗੁੜ। ਅੱਛਾ ਜੀ, ਉਹ ਉਹਦੇ ਚ ਔਲਾ ਪੈਂਦਾ, ਹੋਰ ਕੀ ਕੀ ਪੈਂਦਾ?
ਬਾ ਔਲਾ ਕੱਲਾ ਗੁੜ ਦੇ ਵਿੱਚ, ਡਰਾਈ ਫਰੂਟ ਵਾਲੇ ਦੇ ਵਿੱਚ ਚਾਰ ਚੀਜ਼ਾਂ ਪਾਉਣੇ ਅਸੀਂ।
ਤੇ ਖਰਾਬ ਤਾਂ ਨਹੀਂ ਹੁੰਦਾ ਔਲੇ ਵਾਲਾ ਗੁੜ? ਕਿੰਨਾ ਚਿਰ ਨਹੀਂ ਖਰਾਬ ਹੁੰਦਾ?
ਅਸੀਂ ਇਹ ਠਹਿਰ ਕੇ ਬਣਾਉਣਾ, ਨਹੀਂ ਖਰਾਬ ਹੁੰਦਾ ਉਹ ਗਰਮੀ 'ਚ।
ਅੱਛਾ, ਕੋਈ ਖਰਾਬ ਖਰੂਬ ਨਹੀਂ ਹੁੰਦਾ ਜੇ ਮਤਲਬ
ਹਾਂ, ਬਸ ਉਹਨੂੰ ਹਵਾ ਨਾ ਲੱਗੇ, ਕੋਈ ਵੀ ਗੁੜ ਨੂੰ ਹਵਾ ਨਾ ਲੱਗੇ।
ਗੁੜ ਨੂੰ ਹਵਾ, ਸਿੱਲੀ ਹਵਾ ਨਾ ਲੱਗੇ ਤਾਂ ਗੁੜ ਖਰਾਬ ਨਹੀਂ ਹੁੰਦਾ।
ਹਾਂ, ਖਰਾਬ ਨਹੀਂ ਹੁੰਦਾ।
ਤੇ ਸ਼ੱਕਰ ਕਿੰਨਾ ਚਿਰ ਖਰਾਬ ਨਹੀਂ ਹੁੰਦੀ?
ਸ਼ੱਕਰ ਵੀ ਨਹੀਂ, ਉਹਨੂੰ ਲਿਫਾਫੇ 'ਚ ਪਾ ਕੇ ਉਵੇਂ ਰਬੜ ਲਾ ਕੇ ਰੱਖ ਦਿਓ, ਰੰਗ ਰੰਗ ਦਾ ਫਰਕ ਪੈ ਸਕਦਾ, ਉਹ ਨਹੀਂ ਸ਼ੱਕਰ ਨੂੰ ਕੋਈ ਹੁੰਦਾ।
ਤੇ ਦੇ ਜੀ ਤੇ ਦੇਸੀ ਖੰਡ?
ਦੇਸੀ ਖੰਡ ਨਹੀਂ ਅਸੀਂ ਬਣਾਉਂਦੇ, ਨਹੀਂ।
ਅੱਛਾ, ਦੇਸੀ ਖੰਡ ਨਹੀਂ ਬਣਾਉਂਦੇ ਆਪਾਂ, ਸ਼ੱਕਰ ਬਣਾਉਂਦੇ ਆ, ਔਲੇ ਵਾਲਾ ਗੁੜ ਬਣਾਉਂਦੇ ਆ, ਡਰਾਈ ਫਰੂਟ ਵਾਲਾ ਗੁੜ ਬਣਾਉਂਦੇ ਆ, ਦੂਸਰਾ ਗੁੜ ਘਰੇ ਘਰੇ ਵਾਲਾ ਗੁੜ ਜਿਹੜਾ ਆਮ ਚਾਹ ਚ ਪਾਉਣ ਵਾਲਾ ਗੁੜ ਆ।
ਹਾਂ, ਸਿੰਪਲ ਗੁੜ। ਹਾਂ, ਤੇ ਬਾਕੀ ਖਾਸੀਅਤ ਆਪਣੀ ਇਹ ਵੀ ਆਪਣਾ ਜਿਹੜਾ ਗੰਨਾ ਆਪ ਦਾ
ਅੱਛਾ, ਜਿਹੜਾ ਆ ਮਗਰਲੇ
ਬਿਨਾਂ
ਆਹ ਸਰ
ਪਾਸੇ ਲੱਗਿਆ, ਅੱਛਾ, ਬਿਨਾਂ ਰੇ ਸਪਰੇ ਵਾਲਾ।
ਰੇ ਸਪਰੇ ਤੋਂ ਆ ਜੀ।
ਬਿਲਕੁਲ।
ਅੱਛਾ, ਇਹ ਕਿੰਨਾ ਕੁ ਗੰਨਾ ਆਪਣਾ ਲੱਗਿਆ ਹੋਇਆ
ਆਪਣੇ ਕੋਲੇ ਚਾਰ ਕਿੱਲੇ ਇੱਥੇ, ਤਿੰਨ ਕਿੱਲੇ, ਦੋ ਕਿੱਲੇ ਆਪਦਾ ਉਧਰ ਪਿੰਡ ਆ।
ਜੀ? ਠੀਕ ਆ। ਤੇ ਇੰਨੇ ਇੰਨੇ ਕੁ ਦਾ ਹੀ ਕੱਢੋਗੇ ਫਿਰ ਜਦੋਂ ਇਹ ਮੁੱਕ ਗਿਆ ਤੇ?
ਫੇਰ ਜੇ ਲੈਣਾ ਪਿਆ ਲਵਾਂਗੇ, ਨਹੀਂ ਨਹੀਂ ਲੈਂਦੇ ਐਤਕੀ ਲਗਭਗ ਸਰ ਜੂਗਾ ਸਾਨੂੰ।
ਜੇ ਆਪਾਂ ਉਹ ਲਿਆ ਵੀ ਤੇ ਉਹਦੇ ਬਾਰੇ ਦੱਸਾਂਗੇ ਵੀ ਭਾਈ ਆਹ ਅਸੀਂ ਮੁੱਲ ਲਿਆ ਵਿਆ, ਇਹਦੇ ਕੋਈ ਗਾਰੰਟੀ ਨਹੀਂ, ਅਗਲੇ ਰੇਹ ਸਪਰੇ ਪਾਈ ਕਿ ਨਹੀਂ, ਪਰ ਜਿਹੜਾ ਆਪਣਾ ਆਪਦਾ ਇਹਦੀ ਫੁੱਲ ਆ
ਇਹਦੀ ਫੁੱਲ ਗਾਰੰਟੀ ਹੈ। ਇਹ ਹਜੇ ਸਾਡੇ ਕੋਲ ਦੋ ਮਹੀਨੇ ਤੱਕ ਦਾ ਗੰਨਾ ਖੜਾ
ਹੂੰ। ਅੱਛਾ, ਇਹ ਇਹ ਗੰਨਾ ਤੁਹਾਡਾ ਆਪਦਾ ਏ, ਇਹਦੀ ਤਾਂ ਆਪਾਂ ਨੂੰ ਤਸੱਲੀ ਆ ਵੀ ਇਹਦੇ ਵਿੱਚ ਤਾਂ ਆਪਾਂ ਪਾਇਆ ਹੀ ਉਹ
ਆਪ ਦਾ।
ਪਾਇਆ ਹੀ
ਬਿਲਕੁਲ
ਗਲਤ ਚੀਜ਼ ਨਹੀਂ ਪਾਈ ਕੁਛ ਵੀ।
ਹਾਂਜੀ ਹਾਂਜੀ,
ਬਿਲਕੁਲ ਹੀ ਨਹੀਂ।
ਤੇ ਇਹ ਐਡਾ ਵਧੀਆ ਸਾਂਭ ਕੇ ਐਡਾ ਵੱਡਾ ਕਿਵੇਂ ਕੋਠੇ ਜਿੱਡਾ ਜਿਹੜਾ ਹੋ ਗਿਆ ਬਿਨਾਂ ਰੇਹ ਤੋਂ?
ਇਹਦੇ 'ਚ ਬਾਇਓ ਪਾਈ ਹੈ।
ਅੱਛਾ, ਬਾਇਓ ਪਾਈ ਹੈ।
ਬਾਇਓ ਬਾਇਓ ਕਲੇ।
ਹਾਂ, ਬਾਇਓ ਐਰਕ ਜਿਹੜੀ ਆਪਾਂ ਹੰਡਿਆਏ ਤੋਂ ਨਹੀਂ ਆਉਂਦੀ,
ਓਹੋ, ਬਾਇਓ ਆਰਕ ਵਾਲੇ ਨੇ ਚੱਕ ਲੈਣੀ ਆ ਵੀਡੀਓ ਤੇਰੀ ਇੰਨੀ।
ਉਹ ਇਹਦੇ
ਹਾਂਜੀ,
ਹਾਂ
ਉਹ ਲਗਾਤਾਰ ਚੱਲ ਰਹੀ ਹੈ ਸਾਡੇ ਕੋਲ। ਜਾਂ ਸਾਡੇ ਕੋਲ ਜਿਹੜੀ ਮੈਲ ਉਤਰਦੀ ਉਹ ਪਿੱਛੇ ਢੱਲਾ ਆਇਆ ਪਿਆ ਆਪਣਾ, ਉਹ ਜਿਹੜਾ ਹੈਗੇ ਇਹਦੇ ਵਿੱਚ ਸਬਜ਼ੀ ਦੇ ਇਹਦੇ ਵਿੱਚ ਸਾਰੇ ਖਿਲਾਰਦੇ ਆ।
ਜੀ। ਅੱਛਾ ਅੱਛਾ ਅੱਛਾ, ਜਿਹੜਾ ਮਤਲਬ ਆਹ ਆਪਾਂ ਮੈਲ ਤਾਰਦੇ ਆ।
ਇਹ ਬਹੁਤ ਵਧੀਆ ਇੱਕ ਬਾਇਓ ਆ।
ਅੱਛਾ ਜੀ, ਤਾਂ ਇਹ ਵੀ ਖਾਦ ਆ, ਤੇ ਇਹ ਖਾਦ ਆਪਾਂ ਆਹ ਪਾਈ ਨੇ। ਤੇ ਆਹ ਦੇਖ ਤਾਂ ਸਹੀ ਪ੍ਰੀਤ ਬੈਂਗਣੀ ਯਾਰ, ਲੈ
ਇਹ ਵੀ ਬਿਨਾਂ ਰੇ ਸਪਰੇ ਤੋਂ ਆ ਜੀ।
ਇਹ ਮੈਂ ਕਹੀ ਜਾਵਾਂ ਵੀ ਕੱਦੂ ਇਹਨਾਂ ਦੇ ਕਿਵੇਂ ਲੱਗਦੇ, ਇਹਨਾਂ ਦੇ ਕੱਦੂਆਂ ਨੇ ਤਾਂ ਕਰੰਟ ਕੱਢਣਾ ਹੀ ਆ ਪੋਹ ਮਾਘ ਚ। ਹੈਂ
ਇੱਥੇ ਸਾਡੇ ਚਪੈਦੇ ਤੇ ਅੱਲਾਂ ਸੀਗੀਆਂ, ਅਸੀਂ ਅੱਲਾਂ ਤੁਹਾਨੂੰ ਦਿਖਾਵਾਂ ਵੀ ਤਿੰਨ ਤਿੰਨ ਫੁੱਟ ਦੀਆਂ ਸੀਗੀਆਂ, ਉਹ ਥੱਲੇ ਬੀ ਵਾਸਤੇ ਪਈਆਂ ਵੀ ਹੋਣਗੀਆਂ ਜੇ ਰੱਖੀਆਂ ਵੀ, ਉਹ ਹੁਣ ਬੱਲ
ਹਾਂ, ਅੱਛਾ
ਯੂਪੀ ਤੋਂ ਮੰਗਾਇਆ ਵੀ
ਪੱਟੀ ਗਈ।
ਅੱਛਾ। ਉਹ ਯਾਰ ਕੱਦੂ ਕੱਦੂ ਲੱਗਣ ਦਾ ਵੀ ਪੋਹ ਮਾਘ ਚ ਇਹੀ ਕੇਸ ਆ ਵੀ ਉਹਨੂੰ ਦੇਸੀ ਖੁਰਾਕ ਐਡੀ ਪੈਂਦੀ ਆ।
ਨਹੀਂ, ਆ ਦੇਸੀ ਆਹੀ ਪੈਂਦੀ ਆ ਫਿਰ ਬਾਈ।
ਦੇਸੀ ਖੁਰਾਕ
ਹਾਂ
ਇਹ ਤਾਂ ਮੇਰੇ ਹਿਸਾਬ ਨਾਲ ਬਾਇਓ ਉਹਦੇ ਨਾਲ ਵੀ ਬਹੁਤ ਜ਼ਬਰਦਸਤ ਆ।
ਹੂੰ, ਵਾਕਈ ਜੀ ਜੀ।
ਪਿੱਛੇ ਆਲੂ ਆ ਸਾਡੇ, ਉਹ ਵੀ ਸਾਰੇ ਆਰਗੈਨਿਕ ਹੀ ਆ। ਆਹ ਸਾਰੀ ਸਬਜ਼ੀ ਹੈ, ਬੈਂਗਣੀ ਵੀ ਹੈਗੀ ਪਿੱਛੇ, ਹੋਰ ਵੀ ਸਬਜ਼ੀਆਂ ਹੈਗੀਆਂ ਜਿਹੜੀਆਂ ਆਰਗੈਨਿਕ ਆ।
ਅੱਛਾ, ਆਰਗੈਨਿਕ ਮਤਲਬ ਨਾਲ ਆਰਗੈਨਿਕ ਦਾ ਕੰਮ ਵੀ ਕਰਦੇ ਆ ਤੁਸੀਂ?
ਬਸ ਜਣੀ ਆਪਦੇ ਖਾਣ ਵਾਸਤੇ ਤਾਂ ਹੈਗੇ ਆ ਨਾ, ਪਰਿਵਾਰ ਹੈਗੇ ਆ।
ਨਹੀਂ ਵੀ ਆਪਦੇ ਜੋਗਾ ਜੀ, ਵੀ ਆਪਦੇ ਜੋਗਾ, ਵੀ ਕੋਈ ਹੋਰ ਕੋਈ ਭੈਣ ਭਰਾ
ਹੂੰ
ਤੇ
ਆ ਗਿਆ, ਕੋਈ ਲੈ ਗਿਆ, ਵੀ ਸਬਜ਼ੀ ਵੇਚਣ ਵਾਲਾ ਹੈ ਨਹੀਂ ਉਹ
ਹੂੰ, ਬਿਲਕੁਲ ਬਿਲਕੁਲ। ਤੇ ਗੁੜ ਗੁੜ ਕਿੰਨਾ ਕੁ ਦੇ ਦਿਓਗੇ ਜੇ ਮੰਨ ਲਓ ਗੁੜ ਮੰਗ ਲਿਆ ਬਾਈ ਡੀਪੀ ਸਾਹਿਬ, ਗੁੜ ਮੰਗ ਲਿਆ ਕਿਸੇ ਨੇ ਆਪਣੇ ਤੋਂ ਕੁਆਂਟਲ ਦੋ ਕੁਆਂਟਲ, ਤਾਂ ਕਿੰਨਾ ਕੁ ਵੇਚਣ ਨੂੰ ਤਾਂ ਨਹੀਂ ਦੇ ਸਕਦੇ ਘਰ ਵਾਸਤੇ?
ਹਾਂ, ਜਿੰਨਾ ਮਰਜ਼ੀ ਅਸੀਂ ਕੱਢਦੇ ਹਾਂ, ਰੋਜ਼ ਕੱਢਦੇ ਹਾਂ ਪੰਜ ਪੰਜ ਕੁਇੰਟਲ।
ਅੱਛਾ ਜੀ
ਜੇ ਸਾਡੇ ਕੋਲ ਮੰਨ ਲਾ ਸਟਾਕ ਪਿਆ, ਫਿਰ ਅਸੀਂ ਜਿਹੜਾ ਕੋਈ ਹੋਰ ਆਪਦਾ ਕਢਾਉਣ ਵਾਲਾ ਆਉਂਦਾ ਉਹਦਾ ਕੱਢ ਕੇ ਦਿੰਨੇ ਆ।
ਜੀ ਜੀ। ਤੇ ਜੇ ਜੇ ਮੰਨ ਲਓ ਵੀ ਕਿਸੇ ਦਾ ਕਮਾਦ ਬੀਜਿਆ ਹੋਇਆ, ਜੇ ਉਹ ਉਹ ਲੈ ਕੇ ਆ ਗਿਆ,
ਹਾਂ, ਆਹ ਲੈ ਕੇ ਕੱਢ ਕੇ ਦੇਵਾਂਗੇ।
ਉਹਦਾ ਵੀ ਕੱਢ ਕੇ ਦਿੰਨੇ ਆ?
ਹਾਂ, ਉਹ ਆਉਂਦੇ ਆ, ਰੋਜ਼ ਹੀ ਆਉਂਦੇ ਆ।
ਉਹਦਾ ਗੁੜ ਬਣਾ ਕੇ ਦਿੰਨੇ?
ਇਹ ਇੱਕ ਇਹ ਵੀ ਆਈ ਵੀ ਵੇਚਣ ਵਾਲੇ ਨੂੰ ਕਿਸੇ ਨੂੰ ਇਕੱਠਾ ਨਹੀਂ ਦਿੰਦੇ ਜੀ ਅਸੀਂ। ਸਾਨੂੰ ਵੀ ਜਿਹੜਾ ਲੋੜਵੰਦ ਖਾਣ ਵਾਸਤੇ ਆਪਦੇ ਵਾਸਤੇ ਉਹ ਆਵੇ, ਵੀ
ਹਜੇ
ਘਰ ਵਾਲਾ
ਕੋਈ ਗਾਂਹ ਵਪਾਰ ਕਰਨ ਵਾਲਾ ਹਜੇ ਨਹੀਂ ਜੁਗਾੜ।
ਹਾਂ।
ਇਹ ਨਹੀਂ
ਇਦੋਂ ਪਹਿਲਾਂ ਜਿਹਨੇ ਅਸੀਂ ਜਿਹਨੇ ਰੱਖਣਾ ਸਟਾਕ, ਉਹਨੂੰ ਅਸੀਂ ਦਿੱਤਾ ਨਹੀਂ ਵੀ ਇਦੋਂ ਗਾਂਹ ਹੁਣ ਜਨਵਰੀ ਫਰਵਰੀ ਵਿੱਚ ਜਿਹੜਾ ਬਣਨਾ ਉਹ ਬਹੁਤ ਵਧੀਆ ਬਣਨਾ, ਉਹ ਰੱਖ ਸਕਦਾ।
ਹੂੰ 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 ਅੱਛਾ।
ਵੀ ਕਿਸੇ ਦਾ ਨੁਕਸਾਨ ਨਾ ਹੋਵੇ।
ਇਦੋਂ ਪਹਿਲਾਂ ਅਸੀਂ ਸਿਰਫ ਵੀ ਆਪਦਾ ਜਿੰਨਾ ਕੁ ਤੁਹਾਨੂੰ ਲੋੜ ਆ ਉਹਨਾਂ ਕੁ ਲੈ ਜਾਓ, ਲੰਬੇ ਸਮੇਂ ਵਾਸਤੇ ਨਹੀਂ ਰੱਖਣਾ।
ਹੂੰ, ਨਹੀਂ ਸਿਆਣੀ ਸੋਚ ਆ, ਵਧੀਆ, ਬਹੁਤ ਬਹੁਤ ਚੰਗੀ ਸੋਚ ਆ।
ਹਾਂ, ਤੇ ਅਸੀਂ ਤਾਂ ਵੇਚਣਾ ਹੀ ਆ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਪਰ
ਉਰੇ ਉਰੇ ਉਰੇ, ਇਹ ਆਪਣੇ ਮਸਲੇ ਤੋਂ ਵਿੱਚੋਂ ਇੱਕ ਆ ਆ ਬੰਦਾ, ਉਰੇ ਆ ਉਰੇ ਆ ਉਰੇ ਆ, ਆ ਜਾ ਆ ਜਾ ਆ ਜਾ ਆ ਜਾ ਆ ਜਾ। ਇਹ ਤੋਂ ਤਾਂ ਯਾਰ ਗੱਲ ਹੀ ਪੁੱਛਣੀ ਸੀਗੀ ਆਪਾਂ, ਯਾਰ ਗੱਲ ਹੀ ਪੁੱਛਣ ਵਾਲੀ ਰਹਿ ਗਈ ਇਹਦੇ ਤੋਂ। ਯਾਰ ਬੰਦਾ ਤੇਰਾ ਯਾਰ ਮੋਰਨੀਆਂ ਪਵਾਈ ਫਿਰਦਾ, ਉਰੇ ਆ ਆ ਜੁੱਤੀ ਦੇਖ ਪ੍ਰੀਤ, ਆ ਵੇਖ, ਮੈਂ ਪਹਿਲਾਂ ਵੀਡੀਓ ਤੇ ਗੱਲ ਕਰਕੇ ਹਟਿਆ, ਆ ਮੋਰਨੀਆਂ ਕਿੱਥੋਂ ਪਵਾਈਆਂ ਯਾਰ?
ਪਿੱਠ ਵੀ ਘੁਮਾ ਦੀ, ਪਿੱਠ ਵੀ ਘੁਮਾ ਦੀ ਕਰਾ ਦੂਜੇ ਲੋਟ।
ਆ
ਇਹ ਮੜਾਕ ਪਿੰਡ ਤੋਂ ਪਵਾਈਆਂ ਜੀ।
ਮੜਾਕ ਪਿੰਡ ਤੋਂ।
ਹਾਂਜੀ, ਉੱਥੇ ਮਸ਼ੀਨ ਆਈ ਆ
ਯਾਰ ਕਮਾਲ ਕਰਤੀ। ਇਹ ਅਸਲ 'ਚ ਗੱਲ ਪਤਾ ਕੀ ਹੈ, ਦਿਲਚਸਪੀ ਵਾਲੀ ਗੱਲ ਤੁਹਾਨੂੰ ਦੱਸਦਾ ਵੀ ਇਹ ਮੁੰਡੇ ਦੀ ਮੰਮੀ ਫਿਲਪੀਨ ਤੋਂ ਆ,
ਫਿਲਪੀਨੋ। ਹਾਂ, ਫਿਲਪੀਨੋ ਆਈ।
ਮਨੀਲਾ ਤੋਂ
ਫਿਲਪੀਨ ਤੋਂ ਆ, ਮਨੀਲਾ ਤੋਂ ਆ। ਮੁੰਡੇ ਦਾ ਡੈਡੀ ਪੰਜਾਬੀ ਆ, ਪਰ ਖੂਨ ਖੂਨ ਹੀ ਹੁੰਦਾ ਬਈ ਮਨੀਲਾ ਤੇ ਨਹੀਂ ਗਿਆ, ਪੰਜਾਬ ਤੇ ਗਿਆ।
ਨਹੀਂ, ਸਾਡਾ ਜ਼ੋਰ ਵੀ ਬਾਈ ਜੀ ਬਹੁਤ ਲੱਗਿਆ ਨਾ, ਇਹ ਡੀਪੀ ਸਾਹਿਬ ਨੂੰ ਪੁੱਛੋ।
ਵੀ ਹੁਣ ਸਪੈਸ਼ਲ ਜਿਹੜਾ ਮਹੀਨਾ ਇਹਦੇ ਵਾਸਤੇ ਸਾਰਾ
ਹਾਲੇ
ਹਾਂਜੀ, ਅੱਛਾ ਜੀ,
ਕੁਝ ਸਿੱਖਣ ਵਾਸਤੇ ਹੀ ਆ। ਇਹਨੂੰ ਪੰਜਾਬੀ ਵੀ ਸਿਖਾਉਣੀ ਆ, ਇਹਨੂੰ ਸਾਰਾ ਕੁਝ ਭੰਗੜਾ ਵੀ ਸਿਖਾਉਣਾ, ਪੱਗ ਬੰਨਣੀ ਵੀ, ਚਾਦਰਾ ਬੰਨਣਾ ਵੀ, ਇਹਨੂੰ ਸਾਰਾ ਜਾਣੀ ਪੰਜਾਬੀ ਕਰ ਦੇਣਾ।
ਹਾਂਜੀ, ਹਾਂ
ਭੰਗੜੇ ਵਾਲਾ ਵੀ ਆਉਂਦਾ ਜੀ, ਪੰਜਾਬੀ ਵਾਲੀ ਕੁੜੀ ਵੀ ਆਉਂਦੀ ਘਰੇ ਟੀਚਰ ਦੀ ਸਾਡੇ ਪਿੰਡੋਂ ਆ।
ਹਾਂ। ਨਹੀਂ ਤਾਂ ਪੰਜਾਬੀ ਤਾਂ ਬੋਲਦਾ ਬਹੁਤ ਵਧੀਆ।
ਹਾਂ, ਨਹੀਂ ਪੜ੍ਹਾਈ ਦਾ ਜੀ ਬਾਬਾ ਜੀ ਗ੍ਰੰਥੀ ਵੀ ਆਉਂਦੇ ਆ ਜੀ।
ਪਹਿਲਾਂ ਵੀ ਇਹਨੂੰ ਸਕੂਲ ਇੱਥੇ ਲਾ ਕੇ ਰੱਖਿਆ ਵਿਆ।
ਗ੍ਰੰਥੀ ਵੀ
ਹਾਂ, ਤੇ ਹੋਰ ਕਿਹੜੀ ਭਾਸ਼ਾ ਜਾਂਦਾ, ਅੰਗਰੇਜ਼ੀ ਕੋ ਉਹ ਉੱਥੋਂ ਮਨੀਲਾ?
ਅੰਗਰੇਜ਼ੀ ਤੇ ਤਗਾਲੋ
ਤਗਾਲੋਗ ਹੁੰਦਾ ਜੀ, ਪੰਜਾਬੀ ਤੇ ਇੰਗਲਿਸ਼ ਤੇ ਥੋੜ੍ਹਾ ਜਿਹਾ ਹਿੰਦੀ।
ਨਾ ਮੈਂ ਕਹਿੰਦਾ ਤੁਸੀਂ ਫੰਕਸ਼ਨ ਇਹ ਚ ਵੱਧ ਪਾਤੇ।
ਪੰਜ ਚਾਰ ਗਾਲਾਂ ਵੀ
ਹੁਣ ਫੰਕਸ਼ਨ ਹੈ ਨਾ, ਫਿਰ ਰਹਿੰਦਾ ਕਿੱਥੇ ਕਿੱਥੇ ਆ ਹੁਣ ਅੱਜ ਕੱਲ੍ਹ ਆਸਟ੍ਰੇਲੀਆ।
ਗਾਲਾਂ।
ਇਹ ਡੀਵੀ ਦਾ ਫੰਕਸ਼ਨ ਵੱਧ ਪਾਤੇ ਇਹਨਾਂ ਨੇ ਜਗ੍ਹਾ ਦੀ।
ਹਾਂ ਹਾਂ ਹਾਂ
ਆਪਾਂ ਨੂੰ ਤਾਂ ਇਹ ਲੱਗਦਾ ਵੀ ਬਾਹਰ ਜਾ ਕੇ ਸਾਡੇ ਜਵਾਕਾਂ 'ਚ ਫੰਕਸ਼ਨ ਘਟ ਜਾਣਗੇ, ਇਹ 'ਚ ਵੱਧ ਪੈ ਗਏ।
ਸਾਡੇ ਗੇੜੇ ਬਹੁਤ ਲੱਗਦੇ ਨੇ, ਇਸੇ ਕੰਮ ਤੇ ਲੱਗਦੇ ਆ।
ਹੈਂ,
ਜਦੋਂ ਜਦੋਂ ਛੁੱਟੀਆਂ ਮਿਲਦੀਆਂ ਉਦੋਂ ਇੱਥੇ ਜਾਂ ਇਹ ਬੇਟਾ ਆ ਜੇ ਜਾਂ ਬੇਟੀ ਆ ਜੇ।
ਫੰਕਸ਼ਨ ਪਾਉਣੀ ਆਈ ਜਾਂਦੇ ਆ।
ਇਦੋਂ ਪਹਿਲਾਂ ਦੋ ਕੁ ਮਹੀਨੇ ਪਹਿਲਾਂ ਬੇਟੀ ਆਈ ਸੀ।
ਤੇ ਮੈਂ ਨਾ ਬਾਹਰਲੇ ਆਪਦੇ ਜਵਾਕਾਂ 'ਚ ਫੰਕਸ਼ਨ ਵੱਧ ਪਾਈ ਜਾਂਦੇ ਆ।
ਵੀ ਆਉਣ ਤੋਂ ਪਹਿਲਾਂ ਜੇ ਅਸੀਂ ਦਸ ਨੂੰ ਆਏ ਜੀ, ਗਿਆਰਾਂ ਨੂੰ ਟੀਚਰ ਘਰੇ ਹੋਊਗਾ ਜੀ।
ਅੱਛਾ।
ਐਂ ਬੇਟੀ ਦਾ ਸੀਗਾ ਤੇ ਗੱਲ ਇਹਨਾਂ ਨਾਲ ਕਾਰਮ ਕੇ ਲੈ ਕੇ ਤੇ ਜਿੰਨੀ ਇਹਨੇ ਨਾਲ ਗੱਲ ਕਰਨੀ ਸੀ ਉਦੋਂ ਇਹ ਵੱਧ ਕਰੀ ਜਾਂਦਾ ਜੀ।
ਹੂੰ। ਨਹੀਂ, ਇੱਕ ਗੱਲ ਹੋਰ ਆ ਯਾਰ, ਇਹ ਬਾਗੀ ਨਹੀਂ ਹੋਇਆ ਤੇਰੇ ਤੋਂ ਵੀ ਮੈਂ ਨਹੀਂ ਕਰਦਾ ਯਾਰ, ਮੈਨੂੰ ਤੰਗ ਕਰਦਾ ਤੂੰ।
ਹਾਂਜੀ, ਪਰਮਾਤਮਾ ਦੀ ਕਿਰਪਾ ਜੀ।
ਹਾਂਜੀ।
ਨਹੀਂ, ਐਡਾ ਐਡਾ ਜਵਾਕ ਬਾਈ ਕਹਿ ਸਕਦਾ ਯਾਰ,
ਹਾਂ
ਨਹੀਂ ਫਿਰ ਉਹ ਦਾਤੇ ਦਾ ਆਪਾਂ ਸ਼ੁਕਰਾਨਾ ਕਰਦੇ ਆ ਜੀ
ਆਪਾਂ ਵੀ ਵਿਗੜਦੇ ਰਹੇ ਆ ਕਈ ਗੱਲਾਂ ਤੇ ਬਾਪੂ
ਨਹੀਂ, ਉਹ
ਮਾਲਕ ਦਾ।
ਹੁਣਾਂ ਨਾਲ।
ਉਹ ਫਿਰ ਗਲਤ ਹੋ ਜਾਂਦਾ ਨਾ ਜੇ ਗੱਲ।
ਨਹੀਂ, ਕੁਦਰਤੀ ਗੱਲ ਹੈ, ਜੋ ਪਹਿਲੀ ਵਾਰੀ ਮਿਲੇ ਬੱਚੇ ਆਪਣੇ ਨੂੰ ਵੱਧ ਸਿਆਣੇ ਉਧਰੋਂ।
ਵਾਕਈ ਕੋਈ ਸ਼ੱਕ ਵਾਲੀ ਗੱਲ ਨਹੀਂ ਪੁੱਤ, ਇਹ ਤੈਨੂੰ ਇਸ ਗੱਲ ਲਈ ਬਹੁਤ ਜ਼ਿਆਦਾ ਸਲੂਟ ਆ।
ਹਾਂਜੀ।
ਦੁਨੀਆ ਤੇਰੀ ਵੀਡੀਓ ਦੇਖੂਗੀ, ਤੈਨੂੰ ਸਲੂਟ ਕਰੂਗੀ ਇਸ ਗੱਲ ਤੋਂ, ਤੇਰੀ ਸਿਆਣਪ ਨੂੰ।
ਅੱਛਾ ਜੀ। ਠੀਕ ਹੈ।
ਤੇਰੇ ਮਾਂ ਪਿਓ ਨੇ ਤਾਂ ਆਪਦਾ ਫਰਜ਼ ਨਿਭਾਤਾ,
ਹਾਂਜੀ।
ਸਾਡੇ ਸਾਡੇ ਕੋਲ ਇਹ ਪੰਜ ਨੂੰ ਆਏ ਸੀ, ਛੇ ਨੂੰ ਸੁਬਾਹ ਇਹਦੇ ਨਾਲ ਗੱਲ ਹੋਈ ਤੇ ਨੌ ਦੀ ਫਿਰ ਖਿੱਚ ਦੀ ਤਿਆਰੀ।
ਪਰ ਸਭ ਤੋਂ ਵੱਡੀ ਗੱਲ ਆ ਤੇਰਾ ਵੀ ਬਹੁਤ ਵੱਡਾ। ਹੂੰ।
ਇਹ ਕਹਿੰਦਾ ਪਹਿਲਾਂ ਦੱਸਣਾ, ਮੈਂ ਕਿਹਾ ਪਹਿਲਾਂ ਫੋਨ ਤੇ ਨਹੀਂ ਗੱਲ ਹੁੰਦੀ, ਮੈਂ ਕਿਹਾ ਗੱਲ ਤਾਂ ਕੋਲੇ ਬਹਿ ਕੇ ਹੋਊ।
ਦੇਖ। ਹਾਂ ਹਾਂ
ਫਿਰ ਇਹ ਕਹਿੰਦਾ ਠੀਕ ਆ। ਫਿਰ ਮੈਂ ਡੀਟੀ ਸਾਹਿਬ ਨੂੰ ਲਾਇਆ ਫੋਨ, ਮੈਂ ਕਿਹਾ ਕਿਤੇ ਐ ਨਾ ਕਦੇ ਵੀ ਆ ਕੇ ਗੁੜ ਵੇਚ। ਮੈਂ ਕਿਹਾ ਇਹ ਤਾਂ ਪੜ੍ਹਾਈ ਕਰਨ।
ਹਾਂ, ਅਸੀਂ ਤਾਂ ਜਵਾਕ ਪੜਾਉਣਾ ਸੀ, ਗੁੜ ਨਹੀਂ ਵੇਚਣਾ।
ਇਹ ਕਹਿੰਦਾ ਕੋਈ ਚੱਕਰ ਨਹੀਂ, ਨਹੀਂ ਗੁੜ ਵੀ ਵੇਚਾਂਗੇ, ਪਰ ਐਤਕੀ ਤਾਂ ਅਸੀਂ ਪੜ੍ਹਾਈ ਕਰਨ ਆਏ ਨਾ।
ਹਾਂ, ਨਹੀਂ ਠੀਕ ਆ ਯਾਰ, ਸਵਾਦ ਆ ਗਿਆ, ਸਵਾਦ ਆ ਗਿਆ। ਤੇ ਰੌਣਕਾਂ ਜਿਹੜੀਆਂ ਉੱਤੇ ਲੱਗੀਆਂ ਦਫ਼ਤਰ 'ਚ ਐਵੇਂ ਲੱਗੀਆਂ ਰਹਿੰਦੀਆਂ?
ਤੇ ਇੱਕ ਹੋਰ ਵੀ ਆ, ਦੋ ਕੁ ਸਾਲ ਦੇ ਅਸੀਂ ਲਗਭਗ ਕਰ ਰਹੇ ਹਾਂ ਵੀ ਜਿਹੜੀ ਗੱਚਕ ਆਪਾਂ ਖਾਂਦੇ ਆ ਨਾ ਗੁੜ ਵਾਲੀ, ਆਪਾਂ ਬੜੇ ਸ਼ੌਂਕ ਨਾਲ ਲੈ ਕੇ ਆਉਣੇ, ਗੁੜ ਵਾਲੀ ਗੱਚਕ ਲੈ ਕੇ ਆਉਣੇ ਆ,
ਹਾਂਜੀ, ਉਹ ਤਾਂ ਪੈਰਾਂ ਪੂਰਾਂ ਨਾਲ ਮਿੱਧੇ ਆ ਪੁੱਤ ਦੇ।
ਬਹੁਤ ਮਹਿੰਗੀ ਲੈ ਕੇ ਆਉਣੇ ਆ,
ਆਪਣੇ ਥੱਲੇ ਬਣੀ ਜਾਂਦੀ ਹੈ ਜੀ,
ਹੂੰ ਹੂੰ।
ਬਹੁਤ ਮਹਿੰਗੀ।
ਤੇ ਉਹ ਜਾ ਕੇ ਦਿਖਾਓ।
ਪਰ ਅਸਲ ਪਤਾ ਇੱਥੇ ਆ ਕੇ ਲੱਗਿਆ ਵੀ ਗੁੜ ਦੀ ਤਾਂ ਹੈ ਹੀ ਨਹੀਂ ਉਹ।
ਆ ਜਾ ਕਰਨ ਵੀਰ।
ਅੱਛਾ।
ਇਹ ਹੈ ਜੀ, ਇਹ ਹੈ ਜੀ ਆਪਣਾ ਗੋੜਚੀ
ਉਹ ਪੁੱਤ ਦੀ
ਹਾਂਜੀ
ਉਹ ਪੁੱਤ ਦੀ ਬਣਾਉਂਦੇ ਇੱਕ ਤਾਂ ਬਾਜ਼ਾਰ ਦਾ ਗੁੜ ਅੱਧੀ ਖੰਡ ਵਾਲਾ ਤੇ ਇੱਕ ਉੱਤੋਂ ਖੰਡ ਪਾਉਣੀ ਪਾਉਣੀ ਹੈ।
ਹਾਂਜੀ।
ਉਹ ਤਾਂ ਇੱਥੇ ਆ ਕੇ ਪਤਾ ਲੱਗਿਆ ਵੀ ਗੁੜ ਤਾਂ ਹੈ ਹੀ ਨਹੀਂ।
ਹਾਂ
ਤੇ ਜਿਹੜੀ ਅਸੀਂ ਬਣਾਈ ਹੁਣ ਗੁੜ ਗੱਚਕ ਮੁੰਡਾ ਬਣਾਇਆ ਜਿਹੜਾ, ਉਹ ਤੁਸੀਂ ਹੁਣ ਖਾ ਕੇ ਦੇਖਿਓ ਵੀ ਪਿਓਰ ਗੁੜ ਆ, ਭੋਰਾ ਵੀ ਖੰਡ ਨਹੀਂ,
ਹਾਂ। ਹੂੰ ਜੀ। ਅੱਛਾ, ਤੂੰ ਗੱਚਕ ਵੀ ਬਣਾਉਂਦੇ ਆ?
ਗੱਚਕ ਵੀ
ਮਰੂੰਡਾ ਵੀ ਹੈ ਜੀ।
ਅਸਲ ਦੇ ਵਿੱਚ ਜ਼ਿਮੀਂਦਾਰ ਨੇ ਬਚਣਾ ਹੀ ਉਦੋਂ ਆ। ਕਿੱਥੇ ਜ਼ਿਮੀਂਦਾਰ ਕੀ ਕਰਦਾ ਸੀ? ਗੰਨਾ ਬੀਜਦਾ ਸੀ, ਸਾਲ ਸਾਂਭਦਾ ਸੀ ਤੇ ਵੱਢ ਕੇ ਸਿੱਟ ਆਉਂਦਾ।
ਬਸ
ਜਦੋਂ ਜ਼ਿਮੀਂਦਾਰ ਨੇ ਆਹ ਕੰਮ ਕਰਨਾ ਸਟਾਰਟ ਕਰਤਾ, ਜ਼ਿਮੀਂਦਾਰ ਨੇ ਬਚਣਾ ਹੀ ਉਦੋਂ।
ਬਚਣਾ ਹੀ ਉਦੋਂ ਆ। ਹੁਣ ਅਸੀਂ ਮੰਨ ਲਓ ਜੇ ਕਿਸੇ ਕੋਲ ਥੋੜਾ ਬਹੁਤਾ ਗੰਨਾ ਵਧੀਆ ਗੰਨਾ ਇੱਥੇ ਸਾਡੇ ਕੋਲੋਂ ਗੁੜ ਕਢਾ ਕੇ ਗਿਆ,
ਆਪਾਂ
ਹੂੰ
ਉਹ ਕਹਿੰਦੇ ਮੇਰੇ ਕੋਲ ਇੰਨਾ ਕੁ ਵਾਧੂ ਆ, ਉਹ ਤੋਂ ਅਸੀਂ ਲੈਵਾਂਗੇ ਸਰਕਾਰੀ ਰੇਟ ਤੇ, ਉਦੋਂ ਘੱਟ ਨਹੀਂ।
ਹੂੰ। ਜੀ ਜੀ।
ਸਰਕਾਰੀ ਦਾ ਸਾਡਾ ਰੱਖਿਆ ਵੀ ਹੈ ਨਾ ਵੀ ਜਿੰਨੇ ਸਰਕਾਰ ਤੁਹਾਨੂੰ ਦਿੰਦੀ ਆ ਉਨੇ ਦਾ ਹੀ ਖਰੀਦਾਂਗੇ ਅਸੀਂ, ਤੁਹਾਡੇ ਤੋਂ ਘੱਟ ਨਹੀਂ। ਵੀ ਅਸੀਂ ਕਹਿ ਦਈਏ ਵੀ ਤੁਹਾਡੇ ਕੋਲ ਟਰਾਲੀ
ਹੂੰ
ਵੀ ਅਸੀਂ ਟਿਕਾਉਂਦੇ ਨਹੀਂ।
ਆਈ ਤਾਂ ਆਹ ਰੇਟ ਲਵਾਂਗੇ, ਉਹ ਨਹੀਂ ਗੱਲ, ਉਹ ਗੱਲ ਨਹੀਂ।
ਹੂੰ ਹੂੰ। ਹਾਂ, ਵੀ ਜਿਹੜਾ ਜ਼ਿਮੀਂਦਾਰ ਨੂੰ ਵੀ ਦੇਣੇ ਆ ਉਹ ਵੀ ਪੂਰੇ ਪੂਰੇ ਪੈਸੇ ਦੇਣੇ ਆ।
ਹਾਂ ਪੂਰੇ ਦਿਨ ਸਰਕਾਰੀ ਰੇਟ।
ਮੈਂ ਇਹ ਗੱਲ ਨਾ ਤੁਸੀਂ ਇਸ ਵੀਡੀਓ ਨੂੰ ਕੱਲਾ ਐ ਨਾ ਸਮਝੋ ਕਿ ਬਾਈ ਹੁਣਾਂ ਦੇ ਗੁੜ ਦੀ ਐਡਵਰਟਾਈਜ਼ਮੈਂਟ ਆ। ਬਾਈ ਦੀ ਗੁੜ ਦੀ ਐਡਵਰਟਾਈਜ਼ਮੈਂਟ ਹੈਗੀ ਆ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਪਰ ਨਾਲ ਦੀ ਨਾਲ ਇੱਕ ਜ਼ਿਮੀਂਦਾਰ ਦੇ ਪੁੱਤ ਲਈ ਇਹ ਸਿੱਖਿਆ ਵੀ ਆ ਵੀ ਭਾਈ ਜੇ ਤੁਸੀਂ ਆਪਦੀ ਚੀਜ਼ ਨੂੰ ਸਿੱਧਾ ਵੇਚਣਾ ਤਾਂ ਮਿੱਟੀ ਆ, ਜੇ ਤੁਸੀਂ ਦੂਜੇ ਹੱਥ 'ਚ ਉਹਨੂੰ ਪ੍ਰੋਸੈਸ ਕਰਕੇ ਵੇਚਣਾ ਤਾਂ ਉਹ ਸੋਨਾ ਕਿ ਨਹੀਂ?
ਬਿਲਕੁਲ, ਬਾਕੀ ਪਿਓਰ।
ਹਾਂ, ਜੇ ਤੁਸੀਂ ਕਿੱਲੇ ਦੇ ਵਿੱਚ ਲੱਖ ਰੁਪਏ ਦਾ ਗੰਨਾ ਕੱਢਦੇ ਆ ਤਾਂ ਜੇ ਤੁਸੀਂ ਉਹਨੂੰ ਪ੍ਰੋਸੈਸ ਕਰਕੇ ਵੇਚਦੇ ਆ ਤਾਂ ਦੋ ਲੱਖ ਵੱਟ ਸਕਦੇ ਆ ਇੱਕ ਕਿੱਲੇ ਦਾ, ਠੀਕ ਹੈ ਕਿ ਨਹੀਂ?
ਹਾਂ
ਮਤਲਬ ਕਹਿਣ ਤੋਂ ਭਾਵ ਮੇਰਾ ਇਹ ਆ ਵੀ ਜੇ ਤੁਸੀਂ ਉਹਨੂੰ ਪ੍ਰੋਸੈਸ ਕਰ ਲਓਗੇ ਤਾਂ ਤੁਹਾਡੀ ਵੀ ਬਚਤ ਹੈ ਕਿ ਨਹੀਂ ਬਾਈ ਇਸ ਗੱਲ?
ਬਿਲਕੁਲ ਬਿਲਕੁਲ।
ਤਾਂ ਇਹ ਬੰਦੇ ਮਤਲਬ ਇੱਕ ਕਹਿ ਸਕਦੇ ਆ ਕਿ ਇਸ ਇਲਾਕੇ ਦੇ ਆਪਾਂ ਮੁਕਤਸਰ ਤੋਂ ਜੈਤੋ ਤੋਂ ਮੁਕਤਸਰ ਰੋਡ ਤੇ ਆ, ਹਨਾ?
ਘਲਾੜੇ ਬਾਰੇ ਵੀ ਜਾਣਕਾਰੀ।
ਹਾਂ, ਮੁਕਤਸਰ ਰੋਡ ਤੇ ਜੈਤੋ ਤੋਂ ਲੰਘਣ ਸਾਰ ਹੀ ਹੈ।
ਹਾਂਜੀ ਹਾਂਜੀ, ਮੁਕਤਸਰ
ਹਾਂ, ਜੈਤੋ ਤੋਂ ਜਦੋਂ ਮੁਕਤਸਰ ਵੱਲ ਨੂੰ ਨਿਕਲਦੇ ਆ ਤਾਂ ਉਸ ਰੋਡ ਦੇ ਉੱਪਰ ਆ ਆਪਾਂ।
ਇੱਕ ਜੂਸ ਵਾਲੀਆਂ ਤੁਸੀਂ ਆਮ ਮਸ਼ੀਨਾਂ ਦੇਖੀਆਂ, ਹੁਣ ਅਸੀਂ ਵੀ ਉਦੋਂ ਤੋਂ ਹੀ ਲਿਆਂਦੀ ਵੀ ਸਾਡੇ ਕੋਲ ਜੂਸ ਵਾਲੀ।
ਹਾਂਜੀ ਹਾਂਜੀ।
ਅਸੀਂ ਉਹਦੇ ਵਿੱਚ ਜਾਣੀ ਬਰਫ਼ ਨਹੀਂ ਪਾਉਂਦੇਗੇ, ਗੰਨਾ ਹੀ ਧੋ ਕੇ ਫਰੀਜ਼ਰ ਦੇ ਵਿੱਚ ਲਾਉਣੇ ਆ ਗਰਮੀਆਂ ਦੇ ਵਿੱਚ।
ਅੱਛਾ ਜੀ, ਠੀਕ ਹੈ ਜੀ।
ਹੁਣ ਤਾਂ ਅੱਜ ਮੰਨ ਲਓ ਵੀ ਠੰਡ ਦਾ ਮੌਸਮ ਆ, ਹੁਣ ਤੁਹਾਨੂੰ ਉੱਪਰ ਪਈ ਆ, ਆਪਾਂ ਚੱਲ ਕੇ ਦੇਖਦੇ ਆ, ਨਾਲੇ ਸਾਰਾ ਸਮਾਨ ਬਣਦਾ ਦੇਖਦੇ ਆ।
ਹਾਂਜੀ ਜੀ।
ਆਹ ਗੁੜ ਵਾਲੇ ਪਾਸੇ ਤੁਸੀਂ ਦੇਖ ਹੀ ਲਿਓ ਜੀ ਹੁਣ, ਤੇ ਤੁਹਾਨੂੰ ਮਸ਼ੀਨ ਵੀ ਦਿਖਾਉਣੇ ਆ।
ਹਾਂਜੀ ਹਾਂਜੀ। ਚਲੋ ਚਲੋ। ਇੱਥੇ ਬਣਦੀ ਬਾਈ ਗੱਚਕ ਹੈ।
ਹਾਂਜੀ,
ਆ ਆ ਆ ਕੀ ਬਣਾਈ ਜਾਂਦੇ ਆ ਆ ਜਿਹੜੀ ਹੁਣ?
ਇਹ ਜਿਹੜੇ ਆਪਣੇ ਛੋਲੇ, ਮਿੱਠੇ ਛੋਲੇ ਪਿਓਰ ਗੁੜ ਲੱਗ ਕੇ
ਅੱਛਾ ਜੀ। ਅੱਛਾ, ਆ ਜਿਹੜੇ ਬਣ
ਇਹ ਜਿਹੜੇ ਬਣੀ ਜਾਂਦੇ ਗੁੜ ਵਾਲੇ, ਇਹ ਪੁਰਾਣਾ ਕਲਚਰ ਜਿਹੜਾ ਆਪਾਂ ਅੱਗੇ ਨਿੱਕੇ ਹੁੰਦੇ ਖਾਂਦੇ ਸੀ,
ਅੱਛਾ, ਹਾਂ ਹਾਂ, ਮੈਂ ਸਮਝ ਗਿਆ। ਹੂੰ।
ਇਹ ਉਹ ਚੀਜ਼ ਤਿਆਰ ਕਰਾਈ ਵੀ ਹੈ।
ਅੱਛਾ, ਉਹ ਬਣਾਇਆ ਹੋਇਆ।
ਹਾਂ, ਇਹ ਉਹ ਛੋਲੇ ਤੇ ਮਰੂੰਡਾ ਜਿਹੜਾ ਆਪ ਤਿਆਰ ਕੀਤਾ ਹੋਇਆ ਆਹ ਤੁਸੀਂ ਚੱਕ ਕੇ ਦੇਖੋ ਮਰੂੰਡਾ,
ਤੇ ਇੱਧਰ ਆ ਕੀ ਪਿਆ ਬਣਿਆ? ਅੱਛਾ, ਆਹ ਮਰੂੰਡਾ ਵੀ, ਆਹ ਮਰੂੰਡਾ ਬਣੀ ਜਾਂਦਾ।
ਇਹ ਮਰੂੰਡਾ
ਇਹ ਇਹ ਕਾਹਦਾ ਬਣਦਾ? ਚੌਲਾਂ ਦਾ ਬਣਦਾ ਇਹ ਤਾਂ।
ਇਹ ਚੌਲਾਂ ਦੇ ਜਿਹੜੇ ਉਹ ਲਗਭਗ ਪਰਮਲ ਬੋਲਦੇ ਆਪਾਂ ਇਹਨੂੰ,
ਪਰਮਲ ਦੇ ਗੁੜ ਲਾਉਂਦੇ ਜੀ।
ਹੂੰ
ਪਰਮਲ ਤੇ ਗੁੜ ਲੱਗਦਾ, ਤੇ ਬਾਕੀ ਹੋਰ ਜਿਹੜਾ ਆਪਾਂ ਖੋਪਾ ਵਗੈਰਾ ਲਾਉਨੇ ਆ, ਤੇ ਪਰ ਇਹਦੇ ਵਿੱਚ ਖੰਡ ਭੋਰਾ ਨਹੀਂ।
ਹੂੰ। ਅੱਛਾ, ਇਹ ਖੰਡ ਵਾਲਾ ਨਹੀਂਗਾ।
ਹਾਂ, ਕੱਲਾ ਗੁੜ
ਤੇ ਉਹ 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 ਜਿਹੜੇ ਛੋਲੇ ਬਣਾਈ ਜਾਂਦਾ ਉਹ ਆਹ ਬਣ ਜਾਣੇ ਆ,
ਉਹ ਆ ਆ ਬਣ ਜਾਣੇ ਆ, ਆ ਬਣ ਸੁੱਕ ਕੇ।
ਆਹ ਬਣ ਜਾਣੇ ਆ ਸੁੱਕ ਕੇ।
ਹੁਣ ਤੁਸੀਂ ਇਹਨੂੰ ਖਾ ਕੇ ਦੇਖੋ,
ਅੱਛਾ, ਇੱਥੇ ਹੀ ਬਣਾਉਣੇ ਗੱਚਕ
ਇੱਥੇ ਹੀ ਗੱਚਕ।
ਇੱਥੇ ਗੱਚ ਕੇ ਇੱਥੇ ਮਰੂੰਡਾ।
ਇੱਥੇ ਜਿਹੜੀਆਂ ਆਪਾਂ ਬੇਸਣ ਦੀਆਂ ਆਈਟਮਾਂ ਤਿਆਰ ਕਰਦੇ ਆ, ਪਕੌੜੀਆਂ ਵਗੈਰਾ, ਪਕੌੜੇ ਸਬਜ਼ੀ ਵਾਲੇ ਆ, ਕੋਈ ਹੋਰ ਭੁਜੀਆ ਵਗੈਰਾ, ਲਸਣ ਵਾਲੀ ਪਕੌੜੀ ਆ, ਆਪਾਂ ਗਿਰੀ ਫਰਾਈ ਕਰਦੇ ਆ, ਉਹ ਵੀ ਸਾਰਾ ਇੱਥੇ ਹੀ ਹੁੰਦਾ।
ਜੀ ਜੀ, ਜੀ, ਜੀ ਜੀ, ਜੀ। ਜਿਹੜਾ ਮੈਂ ਗਰੀਬ ਪਕੌੜਾ ਖਾਈ ਜਾਂਦਾ ਸੀ।
ਹਾਂ, ਜਿਹੜਾ ਖਾਈ ਜਾਂਦੇ ਉੱਪਰ ਪੈੜ, ਉਹ ਆਪ ਚੱਲ ਕੇ ਵੇਨੇ ਆਹ ਖੋਲ ਕੇ ਦੇਖਿਓ ਤੁਸੀਂ, ਖਾ ਕੇ ਦੇਖੋ
ਅੱਛਾ, ਹਰੇਕ ਚੀਜ਼ ਇੱਥੇ ਹੀ ਬਣਦੀ ਹੈ।
ਇੱਥੇ ਹੀ।
ਲੈ ਵੀ ਇੱਕ ਚੀਜ਼ ਨਹੀਂ, ਇਕੱਲਾ ਗੁੜ ਲੈਣ ਨਹੀਂ ਆਉਣਾ ਤੁਸੀਂ, ਤੁਸੀਂ ਇੱਥੋਂ ਮਰੂੰਡਾ ਲੈ ਲਓ, ਛੋਲੇ ਲੈ ਲਓ ਗੁੜ ਵਾਲੇ, ਤੁਸੀਂ ਇੱਥੋਂ ਗਿਰੀ ਪਕੌੜਾ ਲੈ ਲਓ, ਪਕੌੜੀਆਂ ਲੈ ਲਓ। ਹੈਂ, ਹਾਂ, ਆਜੋ ਤਾਂ ਚੱਲਦੇ ਆ।
ਇਹ ਖਾ ਕੇ ਦੇਖੋ ਇਹ।
ਤਾਂ ਮੈਂ ਨਾ ਜਦੋਂ ਪਹਿਲਾਂ ਗੇੜਾ ਕੱਢ ਕੇ ਗਿਆ ਡੀਪੀ ਸਾਹਿਬ, ਉਦੋਂ ਮੈਂ ਸੋਚਿਆ ਵੀ ਸ਼ਾਇਦ ਨਾ ਵੀ ਜਿਹੜੀਆਂ ਆਹ ਚੀਜ਼ਾਂ ਤੁਹਾਡੀਆਂ ਧਰੀਆਂ ਵਾਂ ਵੀ ਇਹ ਗਾਹਕ ਖੜਿਆਉਣ ਵਾਲੀਆਂ ਧਰੀਆਂ ਵਾਂ, ਵੀ ਬਾਈ ਚਾਂਸ ਗਾਹਕ ਆ ਗਿਆ ਚਲੋ ਆਹ ਵੀ ਵੇਚ ਲਿਆ ਕਰਾਂਗੇ।
ਹਾਂਜੀ,
ਮੈਨੂੰ ਨਹੀਂ ਸੀ ਪਤਾ ਵੀ ਇੱਥੇ ਹੀ ਬਣਦੀਆਂ ਇਹ।
ਇੱਥੇ ਤਿਆਰ ਹੁੰਦੀ ਹੈ ਜੀ ਆਪ।
ਇਹ ਬਾਜ਼ਾਰ ਦੇ ਵਿੱਚ ਆਪਾਂ ਕਹਿੰਦੇ ਜਿਵੇਂ ਮੱਕੀ ਦੇ ਵਿੱਚ ਰਲਾਤੀ, ਇਹ ਪਿਓਰ ਬੇਸਣ ਆ, ਬੇਸਣ ਦਾਲ ਲੈ ਕੇ ਪਿਹਾ ਕੇ ਫੇਰ ਬਣਵਾਇਆ ਵਾ।
ਜੀ। ਅੱਛਾ, ਜਿਹੜਾ ਆ ਪਕੌੜੀਆਂ, ਆਹ ਪਕੌੜੀਆਂ, ਆਹ ਪਕੌੜੇ, ਆਹ ਭੁਜਗਾ ਹੋ ਗਿਆ, ਆਹ ਗੱਚਕ ਹੋ ਗਈ, ਆਹ ਸ਼ੱਕਰ ਹੋ ਗਈ, ਗੁੜ ਹੋ ਗਿਆ, ਆਹ ਗਿਰੀ ਪਕੌੜਾ ਹੋ ਗਿਆ ਤੇ ਬੂੰਦੀ।
ਇਹ ਸ਼ੱਕਰ, ਬੂੰਦੀ, ਇਹ ਵੀ ਪਿਓਰ ਵੇਸਣ, ਇਹਦੇ ਵਿੱਚ ਮੈਦਾ ਨਹੀਂ।
ਤੇ ਬੂੰਦੀ ਵੀ ਤੁਸੀਂ ਬਣਾਉਂਦੇ ਆ?
ਬੂੰਦੀ ਵੀ ਇੱਥੇ ਹੀ ਬਣਾਉਣੇ ਆ।
ਅੱਛਾ, ਜਿੰਨਾ ਵੀ ਇੱਥੇ ਸਮਾਨ ਪਿਆ ਸਾਰਾ
ਸਾਰਾ ਇੱਥੋਂ ਦਾ ਬਣਿਆ ਹੋਇਆ ਪਿਓਰ ਨਾਲ ਹੀ, ਗਰੰਟੀ ਹੈ, ਕੋਈ ਵੀ ਮਿਲਾਵਟ ਸਾਬਤ ਕਰ ਦੇ ਇਹਦੇ 'ਚ।
ਇੱਥੋਂ ਦਾ ਹੈ। ਕਿਆ ਬਾਤ ਹੈ। ਜ਼ਿਮੀਂਦਾਰ ਐਂ ਬਚੂਗਾ ਬਾਈ ਜੇ ਜ਼ਿਮੀਂਦਾਰ ਐਂ ਕੰਮ ਕਰੂਗਾ। ਅਸਲ ਦੇ ਵਿੱਚ ਅਸਲ ਦੇ ਵਿੱਚ ਤੇ ਆਹ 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 ਪਿਆ ਪਿਆ ਫਰੀਜ਼ਰ ਜਿਹਦੇ ਵਿੱਚ ਤੁਸੀਂ ਲਾ ਕੇ ਗੰਨੇ ਦਾ ਜੂਸ ਕਰਦੇ ਹੋ।
ਇਹ ਫਰੀਜ਼ਰ ਜਿਹੜਾ ਗੰਨਾ, ਗੰਨੇ ਦਾ ਜੂਸ
ਜਦੋਂ ਗਰਮੀਆਂ ਆ ਜਾਣਗੀਆਂ ਉਦੋਂ ਆਪਾਂ ਇਹ ਸ਼ੁਰੂ ਕਰ ਦਿਆਂਗੇ।
ਇਹ ਸ਼ੁਰੂ ਕਰਾਂਗੇ। ਇਹਦੇ ਵਿੱਚ ਧੋ ਕੇ ਗੰਨਾ ਲੱਗੂਗਾ ਤੇ ਬਾਅਦ ਚ ਇੱਕੋ ਵਾਰਾਂ ਗੰਨਾ ਲੱਗਣਾ ਮਸ਼ੀਨ ਦੇ ਵਿੱਚ।
ਜੀ ਜੀ।
ਹਾਂ, ਆਹ ਤੁਹਾਨੂੰ ਦਿਖਾਣੇ ਆ।
ਅੱਛਾ, ਉਹ ਦੂਜੀ ਮਸ਼ੀਨ ਆ। ਆਹ ਲਿਓ ਦਿਖਾਓ। ਅੱਛਾ, ਉਦੋਂ ਗਰਮੀਆਂ ਦੇ ਵਿੱਚ ਇਹ ਸ਼ੁਰੂ ਹੋ ਜਾਣਾ।
ਹਾਂ, ਫਿਰ ਥੋੜਾ ਸੈੱਟ ਕਰ ਲਈਏ।
ਹੂੰ, ਆਹਾ ਮਸ਼ੀਨ ਹੈ।
ਹਾਂ,
ਇਹਦੇ ਵਿੱਚ ਜਦੋਂ ਮੰਨ ਲਓ ਗਾਣਾ ਗੰਨਾ ਇੱਥੋਂ ਦੀ ਲਾਤਾ ਤੇ ਕੱਲਾ ਜੂਸ ਹੀ ਨਿਕਲਿਆ ਹੁਣ, ਤੇ ਤੂਤੜ ਜਾ ਤੂਤੜ ਜਾ ਇੱਧਰ ਸਿੱਟ ਦੇਣਾ।
ਇੱਥੋਂ ਦੀ ਪਾਤਾ, ਜੂਸ ਹੀ ਨਿਕਲਣਾ ਇਹਦੇ 'ਚ, ਆਹ ਪਿੱਛੇ ਦੀ ਨਿਕਲ ਜਾਣਾ। ਹਾਂ,
ਪ੍ਰੀਤ ਹੈ ਹੈ ਬਰਫ਼ ਪਾਉਣਾ ਹੀ ਨਹੀਂ, ਬਸ ਸਿੱਧਾ ਹੀ ਆ।
ਉਹਦੇ 'ਚ ਕੋਈ ਬਰਫ਼ ਵਗੈਰਾ ਨਹੀਂ ਪਾਉਂਦੇ, ਬਰਫ਼ ਵਗੈਰਾ ਨਹੀਂ।
ਨਾ ਨਾ, ਜਿਵੇਂ ਹੁਣ ਬਾਹਰ ਗੰਨਾ ਪਿਆ, ਮਿੱਟੀ ਘੱਟਾ ਉੱਤੇ ਪਈ ਜਾਂਦਾ, ਉੱਤੋਂ ਗੰਦੀ ਬਰਫ਼ ਪਾਤੀ, ਉਹ ਬੰਦੇ ਦਾ ਸਵਾਦ ਹੀ ਨਹੀਂ ਰਹਿੰਦਾ ਗਾ ਜੂਸ ਦਾ।
ਹੂੰ ਹੂੰ ਉਹ ਬਰਫ਼ ਤਾਂ ਅਸਲ 'ਚ ਠੰਡਾ ਕਰਨ ਵਾਸਤੇ ਹੁੰਦੀ ਆ।
ਹਾਂ
ਬਰਫ਼ ਪਾਣੀ ਜੇ ਵਿੱਚ ਘੁਲਦਾ ਤਾਂ ਉਹ ਚੂਹਿਆਂ ਚਾਹਿਆਂ ਵਾਲਾ ਪਾਣੀ ਹੁੰਦਾ, ਗਲਤ ਹੋ ਜਾਂਦਾ ਕੰਮ।
ਹਾਂ, ਤੇ ਇਹ ਫਰੀਜ਼ਰ ਦੇ ਵਿੱਚ ਗੰਨਾ ਲਾਉਣੇ ਆ, ਗੰਨਾ ਠੰਡਾ ਹੋ ਗਿਆ, ਨਾਲੇ ਧੋਤਾ, ਉਹ ਬਾਰ-ਬਾਰ ਕੱਢੀ ਜਾਂਦੇ ਬਾਰ-ਬਾਰ, ਉਵੇਂ ਨਹੀਂ, ਆਪਾਂ ਇੱਕੋ ਵਾਰੀ ਗੰਨਾ ਪੈਣਾ
ਹੂੰ ਵਾਹ, ਵਾਕਿਆ ਹੀ ਵਾਕਿਆ ਹੀ। ਨਹੀਂ, ਤੁਹਾਡਾ ਕੰਮ ਬਹੁਤ ਵਧੀਆ ਬਾਈ, ਮੈਨੂੰ ਐਂ ਲੱਗਦਾ ਵੀ ਲੋਕਾਂ ਨੂੰ ਪਸੰਦ ਆਊਗਾ।
ਆਉਣਾ ਚਾਹੀਦਾ।
ਹਾਂ ਬਿੱਲਾ ਵੀ ਸੱਜਣੋ, ਜੇ ਕਿਸੇ ਵੀ ਸੱਜ
ਇਹ ਅਸਲ ਜੇ ਤੁਸੀਂ ਆਖੋ ਵੀ ਅਸੀਂ ਕੰਮ ਨਹੀਂ ਕੀਤਾ, ਇਹ ਸਾਡਾ ਸ਼ੌਂਕ ਸੀ ਇਹ ਵੀ ਜੇ ਹੁਣ ਆਪਾਂ ਬੈਠੇ ਇੱਥੇ ਵੀ ਆਪਾਂ ਆਪਣੇ
ਜੀ ਹੂੰ
ਸਾਡੇ ਵੀ ਪਹਿਲਾਂ ਵੱਡੇ ਬਾਪੂ ਜੀ ਦਾ ਲੱਗਿਆ ਸੀ ਜੀ
ਬੱਚਿਆਂ ਵਾਸਤੇ,
ਜੀ ਜੀ
ਘੁਲਾੜਾ, ਇਹਨਾਂ ਦੇ ਵੀ ਸੀਗਾ ਜੀ।
ਵੀ ਆਪਾਂ ਹੁਣ ਆਪਣੇ ਬੱਚੇ ਆ, ਆਪਣੇ ਭਤੀਜੇ ਆ, ਉਹਨਾਂ ਨੂੰ ਕੋਈ ਕਾਰੋਬਾਰ ਦੇਣਾ ਤਾਂ ਉਹਨਾਂ ਵਾਸਤੇ ਕਰਕੇ ਦਿੱਤਾ ਹੋਇਆ, ਇੱਕ ਇੱਕ ਮਿਸਾਲ ਪੇਸ਼ ਕੀਤੀ ਇੱਥੇ।
ਹੂੰ
ਇਹ ਸਾਡਾ ਮੰਨ ਲਓ ਦੋਵਾਂ ਦਾ ਨਹੀਂ, ਜਿਹੜਾ ਵੀ ਇੱਥੋਂ ਦੀ ਲੰਘਦਾ ਇਹ ਸਾਰਿਆਂ ਦੇ ਵਿੱਚ ਜੁੜੇ ਹੋਏ ਆ ਉਹ।
ਹੂੰ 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 ਅਭੀ ਮਤਲਬ ਆਪਾਂ ਕਹਿ ਸਕਦੇ ਵੀ ਆਹ ਜਿੰਨੇ ਬੰਦੇ ਇੱਥੇ ਬੈਠੇ ਆ ਆਪਣੀ ਫੈਮਿਲੀ ਦੇ ਮੈਂਬਰ ਆ।
ਬਸ ਐ ਮੰਨ ਲਓ ਇਹ ਫੈਮਿਲੀ ਦੇ ਹੀ ਹੈ, ਜਿਹੜਾ ਇੱਥੇ ਆ ਗਿਆ ਸਾਡੇ ਨਾਲ ਜੁੜਿਆ ਹੋਇਆ ਉਹ।
ਹਾਂ
ਇੰਨੀ ਰੌਣਕ ਤਾਂ ਇੱਥੇ ਲੱਗੀ ਰਹਿੰਦੀ ਹੈ ਜੀ, ਗਾਹਕ ਆਉਂਦਾ ਹੀ ਰਹਿੰਦਾ।
ਹੁਣ ਜਦੋਂ ਅਸੀਂ ਅਸੀਂ ਬਣਾ ਰਹੇ ਸੀ ਨਾ ਇਹ, ਉਦੋਂ ਇੱਕ ਲੇਬਰ ਵਾਲਾ ਬੰਦਾ ਕਹੀ ਲੈ ਕੇ ਮਗਰ ਟੰਗੀ ਵੀ, ਅਸੀਂ ਨਿੰਮਾਂ ਦੇ ਥੱਲੇ ਪਏ ਤੇ ਕਹਿੰਦਾ ਵੀ ਇੱਥੋਂ ਆਪਾਂ ਯਾਰ ਸੌਂਫ ਵਾਲਾ ਗੁੜ ਖਾਇਆ ਕਰਾਂਗੇ।
ਜੀ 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 ਵਾਹ।
ਜਦੋਂ ਉਹ ਗੱਲ ਉਹਦੀ ਉਹਨੇ ਕਹੀ, ਮੇਰੇ ਮਨ ਨੂੰ ਐਡੀ ਲੱਗੀ ਨਾ, ਮੈਂ ਕਿਹਾ ਜੇ ਇਹ ਬੰਦੇ ਦੀ ਪਹੁੰਚ ਦੇ ਵਿੱਚ ਆਪਣਾ ਗੁੜ ਨਾ ਨਾ ਹੋਇਆ ਫਿਰ ਆਪਾਂ ਕੰਮ ਛੱਡ ਦਿਓ।
ਹੂੰ ਹੂੰ ਹੂੰ
ਇਸੇ ਕਰਕੇ ਇਹ ਜੇ ਆਪਾਂ ਇਕੱਠਾ ਨਹੀਂ ਦਿੰਦੇ ਜੀ ਕਿਸੇ ਨੂੰ।
ਹਜੇ ਜਿਹੜਾ ਹੈਗਾ ਆਪਾਂ ਮਹਿੰਗਾ ਭਾਅ ਨਹੀਂ ਕੀਤਾ, ਗੁੜ ਜਾਇਜ਼ ਰੱਖਿਆ ਵੀ ਹਰੇਕ ਨੂੰ ਜਿਹੜਾ ਹੈਗਾ ਉਹ ਮਿਲ ਜੇ।
ਹੂੰ ਵਾਹ ਵਾਹ।
ਜਿਵੇਂ ਹੁਣ ਆਪਣਾ ਗੁੜ ਆ ਆਰਗੈਨਿਕ ਆ, ਜਿੰਨਾ ਮਰਜ਼ੀ ਭਾਅ ਲੈ ਲਈਏ,
ਜੀ
ਜਿਹੜਾ ਇੱਕ ਵਾਰੀ ਲੈ ਗਿਆ ਬਸ ਯਾਦ ਹੀ ਰੱਖਦਾ।
ਤੇ ਪਰ ਲੈਵਲ ਸਾਰਿਆਂ ਨੇ ਸੈੱਟ ਕਰਕੇ ਰੱਖਿਆ ਹੋਇਆ ਵੀ ਉਹ ਛੋਟੇ ਨੂੰ ਵੀ ਮਿਲੇ, ਵੱਡੇ ਨੂੰ ਮਿਲੇ।
ਹੂੰ ਵਾਕਈ ਵਾਕਈ ਬਾਈ।
ਵੀ ਇਹ ਮੰਨ ਕੇ
ਜੇ ਇਹਦੇ ਤੋਂ ਚਾਰਾਂ ਸਾਲਾਂ ਦੇ ਵਿੱਚ ਇਦੋਂ ਪਹਿਲਾਂ ਕੋਈ ਆਮਦਨ ਵਾਲੀ ਗੱਲ ਨਹੀਂ, ਹਜੇ ਤਾਂ ਸੈਟਿੰਗ ਹੀ ਕਰੀ ਜਾਂਦੇ ਆ।
ਹੂੰ
ਮੰਗਦੇ ਬਹੁਤ ਸੀ, ਕਿੱਥੋਂ ਦੇ ਸੀ ਮਾਸਟਰ ਜੀ ਮੰਗਦੇ ਜਿਹੜੇ ਇਕੱਠਾ ਗੁੜ?
ਹੂੰ
ਰਾਮਿਆਂ ਦੇ ਵੀ ਸੀਗੇ, ਉਹ ਤੋਂ ਪਿੱਛੇ ਆਪਣੇ ਹਰਿਆਣੇ ਦੇ ਰਾਸ ਰਾਜਸਥਾਨ ਵਾਲੇ ਵੀ ਸੀ, ਹਰਿਆਣੇ ਵਾਲੇ ਵੀ,
ਨਹੀਂ, ਜਿਹੜਾ ਆਪਾਂ ਰਾਜਸਥਾਨ 'ਚ
ਹੂੰ
ਉਹਦਾ ਕਰਕੇ ਇਕੱਠਾ ਦਿੱਤਾ
ਉੱਥੋਂ ਤੱਕ ਜਿਵੇਂ ਜਿਵੇਂ ਪਤਾ ਲੱਗਦਾ ਜਾਂਦਾ ਲੈ ਕੇ ਜਾਂਦੇ ਆ।
ਹੂੰ ਹੂੰ ਤੇ ਹਜੇ ਤੱਕ ਇਹ ਉਹ ਆ ਵੀ ਉਹ ਸਾਈਕਲ ਵਾਲੇ ਦੀ ਪਹੁੰਚ ਵਾਲਾ ਗੁੜ ਆ, ਤੇ ਸਾਈਕਲ ਵਾਲੇ ਦੀ ਪਹੁੰਚ ਵਾਲਾ ਗੁੜ ਵੀ ਆ ਤੇ ਸਾਈਕਲ ਵਾਲੇ ਦੇ ਬੱਚਿਆਂ ਦੇ ਖਾਣ ਵਾਲਾ ਗੁੜ ਵੀ ਆ।
ਤਾਂ ਹਜੇ ਸਾਈਕਲ ਵਾਲੇ ਦੀ ਪਹੁੰਚ ਹਾਂ
ਖਾਣ ਵਾਲਾ ਵੀ
ਹਾਂ, ਐਂ ਵੀ ਨਹੀਂ ਗੱਲ ਵੀ ਜੇ ਸਾਈਕਲ ਵਾਲੇ ਨੂੰ ਵੇਚਣਾ ਤਾਂ ਗੰਦ ਵੇਚਣਾ,
ਨਾ।
ਨਹੀਂ
ਹੁਣ ਇੱਕ ਹੋਰ ਆ ਸਾਡੀ, ਹੁਣ ਇੱਕ ਘਰ ਨੇ ਤਾਂ ਕਹਿੰਦਾ ਦੋ ਕੁਇੰਟਲ ਲੈਣਾ, ਤੇ ਇੱਕ ਵਿਚਾਰੇ ਨੇ ਅੱਸੀ ਰੁਪਏ ਕਿਲੋ ਆ ਮੰਨ ਲਓ ਆਪਣਾ, ਇੱਕ ਹੁਣ ਕੁਲਚੇ ਛੋਲੇ ਵਾਲਾ ਆਇਆ, ਕਹਿੰਦਾ ਯਾਰ ਮੇਰੇ ਕੋਲ ਤਾਂ ਸੱਤਰ ਆ, ਸੱਤਰਾਂ ਦੇ ਦਿਓ।
ਉਹ ਵੀ ਨਹੀਂ ਗੱਲ। ਹਾਂ। ਹੂੰ ਹੂੰ
ਹੁਣ ਇਹ ਤਾਂ ਹੈ ਨਹੀਂ ਵੀ ਜਿਹੜਾ ਦੋ ਕੁਇੰਟਲ ਵਾਲੇ ਨੂੰ ਅਸੀਂ ਸੱਤਰ ਰੁਪਏ ਲਾ ਦਿਆਂਗੇ ਤੇ ਕਿਲੋ ਵਾਲੇ ਨੂੰ ਅੱਸੀ ਰੁਪਏ, ਦੋ ਕੁਇੰਟਲ ਵਾਲੇ ਨੂੰ ਵੀ ਅੱਸੀ ਲੱਗੂਗਾ,
ਹੂੰ ਹੂੰ ਹੂੰ
ਤੇ ਕਿਲੋ ਵਾਲੇ
ਜਾਂ ਫਿਰ ਕਿਲੋ ਵਾਲੇ ਨੂੰ ਵੀ ਉਨਾ ਹੀ ਲਾਵਾਂਗੇ ਅਸੀਂ।
ਹਾਂ, ਜਿਹੜਾ ਭਾਅ ਹੈਗਾ ਉਹੀ ਰਹੂਗਾ।
ਜੇ ਦੋ ਕੁਇੰਟਲ ਵਾਲੇ ਨਾਲ ਅਸੀਂ ਸਮਝੌਤਾ ਕਰ ਲਿਆ,
ਜੇ ਨਹੀਂ ਕੋਈ ਗਾਹਕ ਆਵੇ ਤਾਂ ਵੀ ਆਪਾਂ ਨੂੰ
ਹੂੰ
ਫਿਰ ਅਸੀਂ ਕਿਲੋ ਵਾਲੇ ਨਾਲ ਵੀ ਕਰਾਂਗੇ, ਪਰ ਸਮਝੌਤਾ ਅਸੀਂ ਕਰਦੇ ਨਹੀਂ,
ਹੂੰ ਵਾਹ। ਹੂੰ ਜਦੋਂ ਕੁਆਲਿਟੀ ਦੇਣੀ ਵਾਕਈ।
ਕੁਆਲਿਟੀ ਦੇਣੀ ਹੈ।
ਹੂੰ ਨਹੀਂ, ਬਹੁਤ ਚੰਗੀ ਸੋਚ ਹੈ, ਬਹੁਤ ਚੰਗੀ ਸੋਚ ਹੈ। ਤੇ ਲੈ ਵੀ ਸੱਜਣੋ, ਧੰਨਵਾਦ ਆ ਤੁਹਾਡਾ ਬਹੁਤ ਬਹੁਤ। ਜਦੋਂ ਵੀ ਤੁਸੀਂ ਕਦੇ ਪਹੁੰਚਣਾ ਹੋਵੇ ਤਾਂ ਤੁਸੀਂ ਪਹੁੰਚ ਸਕਦੇ ਆ। ਜੈਤੋ ਦੇ ਵਿੱਚ ਹੀ ਹੈ ਘਲਾੜਾ ਇਹ, ਜੈਤੋ ਤੋਂ ਮੁਕਤਸਰ ਰੋਡ ਦੇ ਉੱਪਰ ਇਹ ਘਲਾੜਾ ਹੈਗਾ। ਬਾਈ ਹੋਣਾ ਤੋਂ ਐਨੀ ਟਾਈਮ ਕੋਈ ਵੀ ਚੀਜ਼ ਤੁਸੀਂ ਲਾਈਵ ਬਣਦੀ ਦੇਖ ਸਕਦੇ ਆ, ਵੀ ਅੱਖਾਂ ਦੇ ਸਾਹਮਣੇ ਬਣਦੀ। ਬੇਸ਼ੱਕ ਤੁਸੀਂ ਇੱਥੇ ਆ ਬਹਿ ਜਾਓ, ਆ ਕੇ ਗੁੜ ਬਣਾਉਣਾ ਬਣਵਾ ਲਓ, ਪਕੌੜੀਆਂ ਬਣਾਉਣੀਆਂ ਬਣਵਾ ਲਓ, ਜਿਹੜੀ ਵੀ ਚੀਜ਼ ਇੱਥੇ ਬਣਦੀ ਹੈ ਨਾ ਤੁਸੀਂ ਅੱਖੀਂ ਦੇਖ ਕੇ ਬਣਵਾ ਕੇ ਬੇਸ਼ੱਕ ਲਿਜਾ ਸਕਦੇ ਆ।
ਕੋਲੇ ਖੜ ਕੇ।
ਜਿਉਂਦੇ ਰਹੋ।
ਉਧਰ ਵੀ ਘੁਮਾ ਦੋ ਮਾੜਾ ਜਿਹਾ।